ਲੈ ਵੀ ਭਲਵਾਨੋ, ਦਿਨ ਚੜ੍ਹ ਗਿਆ, ਧੁੱਪ ਨਿਕਲੀ ਪਈ ਪੂਰੀ ਤੇ ਟਾਈਮ ਹੋ ਗਿਆ, 8 ਵੱਜ ਗਏ ਆ। ਹੋਟਲਾਂ ਤੋਂ ਚਾਹ ਚੂਹ ਕੋਈ ਮਿਲੀ ਨਹੀਂ ਗੀ, ਆਪ ਹੀ ਮਾੜਾ ਮੋਟਾ ਜਿਹਾ ਕੁਛ ਕਰ ਲਿਆ ਸੀਗਾ। ਤੇ ਕੱਲ੍ਹ ਆਪਾਂ ਬਾਹਲੀ ਆਫ ਰੋਡਿੰਗ ਕੀਤੀ ਸੀਗੀ, ਬੁਰਾ ਹਾਲ ਹੋ ਗਿਆ ਸੀਗਾ ਜੈਕਟਾਂ, ਪੈਂਟਾਂ ਦਾ, ਬੂਟਾਂ ਦਾ ਵੀ ਇਹੋ ਜਿਹੇ ਬਣ ਗਏ ਆ। ਹੁਣ ਬਸ ਆਪਾਂ ਇਹਨਾਂ ਨੂੰ ਐਂ ਗਿੱਲਾ ਤੌਲੀਆ ਮਾਰ ਮੂਰ ਕੇ ਸੈੱਟ ਕਰਦੇ ਤੇ ਕਰਦੇ ਤਿਆਰੀ, 10-20 ਮਿੰਟਾਂ 'ਚ ਤੁਰਦੇ ਆ ਫਿਰ, ਨਿਕਲਦੇ ਆ ਪਦਮ ਤੋਂ, ਚੱਲਦੇ ਆ ਆਪਾਂ ਪਦਮ ਤੋਂ ਚੱਲਾਂਗੇ ਆਪਾਂ ਹੁਣ ਕਾਰਗਿਲ, ਇੱਧਰ ਦੀ ਜਾਵਾਂਗੇ ਵਾਪਸ। ਪਹਿਲਾਂ ਇਰਾਦਾ ਤਾਂ ਨਹੀਂ ਸੀ, ਪਰ ਹੁਣ ਪਤਾ ਲੱਗਾ ਵੀ ਠੀਕ ਹੈ ਰਸਤਾ, ਜਾ ਵੜੋ ਆਂਦੇ, ਹੁਣ ਚੱਲਦੇ ਆ। ਲੈ ਵੀ ਭਲਵਾਨੋ, ਸਾਰਾ ਕੁਝ ਹੋ ਗਿਆ ਰੈਡੀ ਆਪਾਂ। ਚਲੋ ਵੀ ਤੁਰ ਪਏ ਸਾਰੇ ਭਲਵਾਨ ਆਪਣੇ। ਤੇਰਾ ਹੀ ਆਸਰਾ ਸੱਚਾ ਪਾਤਸ਼ਾਹ। 9:15 ਹੋ ਗਏ ਆ, ਤਿਆਰੀ ਕਰਦੇ ਨੂੰ ਘੰਟਾ ਡੇਢ ਘੰਟਾ ਲੱਗ ਲੁੱਗ ਗਿਆ ਐਵੇਂ ਹੀ। ਚਲੋ ਕੋਈ ਗੱਲ ਨਹੀਂ, ਇਹ ਵੀ ਕੰਮ ਜ਼ਰੂਰੀ ਆ। ਇਹ ਫਿਰਦੇ ਆ ਆਪਾਂ ਹੁਣ ਪਦਮ। ਅੱਜ ਆਪਾਂ ਜਾਣਾ ਪਦਮ ਤੋਂ ਕਾਰਗਿਲ, ਹੋ ਸਕਿਆ ਤਾਂ ਸੋਨਮਾਰਗ, ਇੰਨਾ ਕੁ ਹੋਊਗਾ ਹੱਦ ਸੋਨਮਾਰਗ ਤੱਕ। ਤੇ ਹਾਂਜੀ, ਭਰਾ ਲਾਂਗੇ ਹਵਾ, ਠੀਕ ਆ ਵੀ। ਇਹ ਆ ਨਜ਼ਾਰੇ ਕੁਛ ਪਦਮ ਦੇ, ਘੈਂਟ ਸੀ ਪਦਮ ਕੁੱਲ ਮਿਲਾ ਕੇ। ਚਲੋ ਵੀ, ਇਹ ਵੀ ਆਪਣੇ ਵਾਲੇ ਵਾਂਗੂ ਐਂਟਰੀ ਗੇਟ ਬਣਾਉਣ ਲੱਗ ਪਏ, ਜਿਵੇਂ ਆਪਣੇ ਪਿੰਡਾਂ 'ਚ ਬਣੇ ਆ, ਇੱਥੇ ਵੀ ਬਣੀ ਜਾਂਦਾ। ਇਹ ਵੀ ਲਾਈ ਲੱਗ ਗਈ ਆ। ਸਾਰੇ ਤੇਲ ਪਾਉਣ ਲੱਗੇ ਆ। ਜਿਹੜਾ ਉਹ ਤਾਰੇ ਵਾਲਾ ਮੋਟਰਸਾਈਕਲ 850, ਉਹਨੇ ਬਠਿੰਡਿਓਂ ਟੈਂਕੀ ਭਰਾਈ ਸੀ ਤੇ ਇੱਥੇ ਪਦਮ ਆ ਕੇ ਪਵਾਇਆ, 1320 ਦਾ ਪਿਆ। ਤੇ ਮੈਂ ਮੋਗਿਓਂ ਟੈਂਕੀ ਭਰਾਈ ਸੀ, ਰਾਹ 'ਚ ਇੱਕ ਵਾਰੀ 1335 ਦਾ ਪਵਾ ਲਿਆ। ਹੁਣ ਵੀ ਰੇਂਜ 242 ਦੀ ਵਿਖਾਉਂਦਾ, ਓਨਾ ਹੀ ਫੇਰ ਪੈ ਜਾਣਾ ਹੈ। ਤੇ ਇਹਦੀ ਐਵਰੇਜ ਦਿਖਾਉਂਦਾ ਪਿਆ 21.2, ਉਹਦੀ ਦਿਖਾਉਂਦਾ ਪਿਆ 40 ਦੀ। ਤੇ ਫਰਕ ਸਾਰਾ 50 ਕੁ ਦਾ ਹੀ ਆ, ਉਹ 850 ਹੈ ਤੇ 900 ਹੈ। ਐਵਰੇਜ ਦਾ ਡਬਲ ਫਰਕ ਪੈ ਗਿਆ, ਪਤਾ ਨਹੀਂ ਕਿੱਥੇ ਨੁਕਸ ਹੈ। ਚਲੋ ਕਰਾਂਗੇ ਪਤਾ। ਤਰੀਕ ਹੈਗੀ 18 ਮਈ ਤੇ ਸੰਡੇ, ਤੇ ਕਾਰਗਿਲ ਦਾ ਟੈਂਪਰੇਚਰ ਹੈਗਾ 4 ਡਿਗਰੀ, ਹਾਈਐਸਟ 10 ਤੇ ਲੋ ਹੈਗਾ -1। ਤੇ ਉਧਰ ਆਪਣੇ ਪਿੰਡੋਂ ਫੋਨ ਆਇਆ ਸੀ, ਕਹਿੰਦੇ ਬਾਈ ਜੀ ਅੱਗ ਵਰੀ ਜਾਂਦੀ ਆ, ਅੱਗ। Welcome to 17। ਅੱਜ ਆ ਰੋਡ ਬਹੁਤ ਸੋਹਣਾ, ਕਿਉਂਕਿ ਹੁਣ ਰੋਡ ਤਾਂ ਸੋਹਣਾ ਲੱਗਦਾ ਵੀ ਕੱਲ੍ਹ ਰੋਡ ਮਾੜੇ ਹੀ ਬਾਹਲੇ ਵੇਖ ਲਏ ਸੀ, ਹੱਦੋਂ ਹੀ ਮਾੜੇ ਵੇਖੇ ਆ। ਉਹ ਕੱਲ੍ਹ ਵਾਲਾ ਰੋਡ ਤਾਂ ਸਾਰੀ ਜ਼ਿੰਦਗੀ ਨਹੀਂ ਭੁੱਲਣਾ। ਐਡੀ ਗੰਦੀ ਆਫ ਰੋਡਿੰਗ ਕਿਸੇ ਨੇ ਨਹੀਂ ਕੀਤੀ, ਫਿਰ ਨਾ ਆ ਜਾਏਗੀ। ਬਸ ਇੱਧਰ ਗਾਈਆਂ ਹੈ ਨਹੀਂ ਆ, ਯਾਕ ਜਿਹੇ ਹੀ ਫਿਰਦੇ ਸਾਰੇ ਆ, ਇਹਨਾਂ ਦਾ ਹੀ ਦੁੱਧ ਦੁੱਧ ਵਰਤਦੇ ਜ਼ਿਆਦੇ। ਬੜੀ ਜੱਤ ਜੀ ਇਹਨਾਂ ਦੇ। ਇੱਥੇ ਸੋਹਣਾ ਨਾ ਘਾਹ ਘੂਹ ਜਿਹਾ ਬੜਾ ਵਧੀਆ ਲੱਗਾ ਪੂਰਾ ਯਾਰ। ਇੱਧਰ ਕੋਈ ਟ੍ਰੈਫਿਕ ਨਹੀਂ ਖਾਸ, ਪਰ ਬਹੁਤ ਵਧੀਆ ਰੋਡ ਬਣੇ ਹੋਏ ਆ, ਸੋਹਣਾ ਮਾਹੌਲ ਆ, ਸਾਹਮਣੇ ਸਨੋ, ਵਧੀਆ ਰੋਡ, ਹਰਿਆਲੀ, ਪਾਣੀ, ਕਿਆ ਬਾਤ ਹੈ ਯਾਰ।
ਲੈ ਵੀ ਹਜੇ ਸਵੇਰ ਦਾ ਕੁਝ ਖਾਧਾ ਪੀਤਾ ਨਹੀਂ, ਪਲਾਨ ਚੱਲੀ ਜਾਂਦਾ ਵੀ ਇੱਥੇ ਕੁਝ ਬਣਾਇਆ ਜਾਵੇ ਕਿ ਗਾਂਹ ਜਾ ਕੇ ਬਣਾਇਆ ਜਾਵੇ। ਦੋ ਤਿੰਨ ਜਣੇ ਗਾਂਹ ਕਹਿੰਦੇ ਆ ਵੀ ਨੇ। ਚਲੋ ਚਲੋ, ਫੈਸਲਾ ਹੋ ਗਿਆ ਵੀ ਥੋੜਾ ਅੱਗੇ ਜਾਇਆ ਜਾਊਗਾ, ਨਵੀਂ ਲੋਕੇਸ਼ਨ ਕੋਈ ਵੇਖਾਂਗੇ ਘੈਂਟ ਆਂਦੇ। ਨਰਾਇਣ ਤਕੜਾ। ਕਿੰਨਾ ਸੋਹਣਾ ਮਾਹੌਲ ਯਾਰ, ਕਿਆ ਬਾਤ ਹੈ ਯਾਰ। ਪਰ ਸਾਡਾ ਬੰਦਾ ਥੱਲੇ ਨੂੰ ਜਾਈ ਜਾਂਦਾ। ਵੇਖ ਲਾ ਇਹ ਨਾ ਮੁੜ ਕੇ ਉੱਥੇ ਮੋਟਰਸਾਈਕਲ 'ਤੇ ਮੁੜਨ ਨਾ। ਚੱਲ ਕਿਵੇਂ ਮੈਂ ਚੱਲਾਂ ਮਗਰੇ। ਚਲੋ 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 ਚਲੋ, ਮੈਂ ਤੁਹਾਨੂੰ ਵੇਖਦਾ। ਉਹ ਉੱਥੇ ਲੈ ਵੀ ਇੱਥੇ ਬਹਿ ਕੇ ਆਂਦੇ ਮੈਗੀ ਮੂਗੀ ਬਣਾਈ ਜਾਊਗੀ। ਜਮਾਂ ਨਦੀ ਦੇ ਕੰਢੇ ਸੀ ਮੁੰਡੇ ਦੀ ਤਮੰਨਾ, ਉਹ ਹੋ ਗਈ ਪੂਰੀ। ਗਾਂਹ ਭਲਾ ਥਾਂ ਮੋਟਰਸਾਈਕਲ ਮੋੜਨ ਨੂੰ ਨਾ ਮਿਲੇ। ਕੇਰਾਂ ਦਾ ਉੱਤਰ ਚੱਲੇ ਆ। ਹੋ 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 ਹੋ। ਨਹੀਂ ਨਹੀਂ, ਠੀਕ ਆ, ਸੈੱਟ ਆ, ਸੈੱਟ ਆ ਕੰਮ। ਆਹੋ, ਲੈ ਵੀ ਆ ਨਦੀ ਦੇ ਕੰਢੇ ਕਹਿੰਦੇ ਮੈਗੀ ਖਾਧੀ ਜਾਊਗੀ, ਕੁਰਸੀਆਂ ਡਾਹੀਆਂ ਜਾਣਗੀਆਂ ਤੇ ਲਲਕਾਰੇ ਨਹੀਂ ਮਾਰਨੇ। ਠੀਕ ਹੈ। ਲੈ ਵੀ ਨਿੱਕਾ ਜਿਹਾ ਚੁੱਲ੍ਹਾ ਆਪਣੇ ਕੋਲੇ ਚਲਾਤਾ ਹੈ। ਨਰਾਇਣਪੁਰ ਤਿਆਰ ਬੈਠਾ ਕੋਲੇ ਬਸ ਵੀ ਕਿਸੇ ਟਾਈਮ ਵੀ ਪਾਣੀ ਨੂੰ ਉਬਾਲਾ ਆ ਸਕਦਾ ਹੈ। ਪਾਣੀ ਦੇਖੋ ਇੱਧਰ ਕਿੰਨੀ ਸਪੀਡ ਹੁੰਦੀ ਹੈ।
ਮੱਕੜ ਮਰ ਗਿਆ ਓਏ।
ਹੈਂ?
ਸਮਰ ਸਮਰ
ਮੱਕੜ ਉਹ ਵੱਡਾ ਬੜਾ।
ਉਹ ਕਿੱਦੇ ਦਾ ਮਰਿਆ?
ਪਹਿਲਾਂ ਮਸਾਲਾ ਓਟਸ ਖਾਦੇ, ਹੁਣ ਮਿੱਠੇ ਵਾਲੇ ਓਟਸ ਖਾਣੇ ਆ, ਫਿਰ ਆਪਾਂ ਮੈਗੀ ਖਾਣੀ ਆ, ਫਿਰ ਚਾਹ ਪੀਣੀ ਆ, ਫਿਰ ਚੱਲਣਾ ਹੈ।
ਲੋਕੇਸ਼ਨ ਮੈਂ ਲੱਭੀ, ਓਟਸ ਮੈਂ ਬਣਾਏ।
ਹਾਂ ਲੈ ਵੀ ਮਸਾਲਾ ਓਟਸ ਤੇ ਸਿੰਪਲ ਓਟਸ ਤੇ ਹੁਣ ਵਾਰੀ ਆ ਗਈ ਮੈਗੀ ਦੀ। ਆਹ ਕੁਛ ਮਿਲਦਾ ਘਰੇ ਇੰਨੀ ਵਾਰੀ ਹੈ? ਉਹ ਇੱਕ ਚੀਜ਼ ਖਵਾਏ ਕਹਿੰਦੇ ਬਸ ਹੁਣ ਖਾ ਤਾਂ ਲਿਆ।
ਜਨਾਨੀਆਂ ਦੇ ਰੋਅਬ ਮਾਰਦੇ ਬਣਾ ਕੇ ਦੇਈਂ, ਤੇ ਹੁਣ ਆਪ ਬਣਾਉਣੀ ਪੈਂਦੀ ਆ।
ਹਾਂ ਇੱਥੇ ਵੇਖ, ਇੱਥੇ ਥੋੜਾ ਵਿੱਕੀ ਤੇ ਰੋਅਬ ਮਾਰ ਕੇ ਦੇਣੇ ਜੇ ਮੰਨ ਜੇ ਤਾਂ। ਭਾਂਡੇ ਧੋਣ ਵੇਲੇ ਇਹ ਗੱਲ ਹੋਈ ਹੈ ਵੀ ਜਿਹਦੇ ਹੱਥ 'ਚ ਜਿਹੜਾ ਭਾਂਡਾ ਉਹੀ ਧੋਊਗਾ। ਜਿਨ੍ਹਾਂ ਨੇ ਵੱਡਿਆਂ ਭਾਂਡਿਆਂ 'ਚ ਖਾਧੇ ਆ ਉਹ ਬੈਠੇ ਹੁਣ ਗੋਟ ਨਹੀਂ ਲਾਈ। ਲਓ ਵੀ ਮੈਗੀ ਮੁਗੀ ਮੁੰਡਿਆਂ ਨੇ ਖਾ ਲਈ ਆ, ਹੁਣ ਚੱਲਦੇ ਆ। ਹਾਂਜੀ ਚਲੋ, ਵੱਡਾ ਕੰਮ ਹੁੰਦਾ ਥੋੜੇ ਥਾਂ 'ਚ ਇਹਨਾਂ ਨੂੰ ਮੋੜਨਾ, ਭਾਰੀ ਮੋਟਰਸਾਈਕਲ ਹੈ। ਰੋਕੀ ਨਾ ਬਾਈ ਵਿਕਰਮ ਸਿੰਘ, ਨਾ ਰੋਕਣ ਵਾਲਾ ਕੰਮ ਨਾ ਕਰਦੀ ਬਸ ਫੇਰ।
ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ ਜਵਾਨਾ। ਚੜ੍ਹ ਗਿਆ, ਚੜ੍ਹ ਗਿਆ। ਆਉਂਦਾ ਤਾਂ ਕੁਛ ਨਹੀਂ, ਰੋਡ ਖਾਲੀ ਆ। ਰੋਕੀਂ ਨਾ, ਰੋਕੀਂ ਨਾ ਵਿਕਰਮ, ਰੋਕ ਨਾ। ਮੈਨੂੰ ਸ਼ੱਕ ਪੈ ਗਿਆ ਜੀ ਪੂਰਾ ਹੀ ਤੇਰੇ ਤੇ, ਮੈਂ ਕਿਹਾ ਲਾ ਗਿਆ ਲਾਤਾ ਜੀ। ਨੇ ਹੁਣੇ ਖਾਧਾ ਪੀਤਾ, ਫੁੱਲ ਐਨਰਜੀ 'ਚ ਆ। ਹੁਣ ਕੇਰਾਂ ਰੇਸਾਂ ਪੂਰੀਆਂ ਦਿੰਦੇ ਆ। ਨਰਾਇਣ ਸਿੰਘ ਢਿੱਲਾ ਚੱਲ ਰਿਹਾ ਥੋੜ੍ਹਾ ਜਿਹਾ। ਲੈ ਵੀ ਇੱਥੋਂ ਦੀਆਂ ਅਵਾਰਾ ਗਾਈਆਂ, ਯਾਕ ਹੀ ਆ। ਆਹ ਏਰੀਆ ਥੋੜ੍ਹਾ ਜਿਹਾ ਠੀਕ ਆ, ਇੱਥੇ ਟਰੈਕਟਰ ਟਰੂਕਟਰ ਵੀ ਹੈਗੇ ਆ ਖੇਤੀ ਕਰਨ ਨੂੰ, ਘਰ ਵੀ ਥੋੜ੍ਹੇ ਚੰਗੇ ਆ ਵੇਖਣ ਨੂੰ, ਥੋੜ੍ਹੀ ਜਿਹੀ ਰੌਣਕ ਵੱਧ ਅੱਗੇ ਨਾਲੋਂ ਹੈਗਾ। ਇਹ ਕਿਹੜਾ ਆ ਗਿਆ ਵਿਲੇਜ? ਵਿਲੇਜ ਹੈਗਾ ਸਕਾਈਗਮ, ਸਕਾਈਗਮ ਹੋਰ ਹੀ ਨਾਂ ਜੇ ਪੁੱਠੇ ਜੇ। 36-30 ਦੀ ਪਹਾੜਾਂ 'ਚ ਵੀ ਚੜ੍ਹਾਈ ਆ ਬਾਈ। ਆਹ ਖੜ੍ਹੇ ਇੱਥੇ ਵੀ, ਠੀਕ ਆ। ਕਿੰਨਾ ਸੋਹਣਾ ਰੋਡ ਯਾਰ, ਆਏ ਹਾਏ ਹਾਏ। ਆਹ ਤਾਂ ਲੱਗਦਾ ਜਿਵੇਂ ਨਾ ਕਿਸੇ ਬਾਹਰਲੇ ਮੁਲਕ 'ਚ ਫਿਰਦੇ ਨੇ, ਇੰਡੀਆ ਤੋਂ ਬਾਹਰ ਆ, ਇਹੋ ਜਿਹਾ ਰੋਡ ਆ ਸਿੱਧਾ। ਕਿਆ ਬਾਤ ਆ, ਸਾਹਮਣੇ ਬਰਫ਼, ਆਏ ਹਾਏ। ਆਹ ਕੁਛ ਵੇਖਣ ਹੀ ਆਈਦਾ ਇੱਧਰ। ਇੱਥੇ ਕੁਛ ਖੜ੍ਹ ਕੇ ਬਹਿ ਕੇ ਵੇਖਣ ਨੂੰ ਨਹੀਂ, ਤੁਰ ਕੇ ਹੀ ਆ ਸਾਰਾ ਕੁਛ। ਆਪਾਂ ਪਦਮ ਤੋਂ ਜਾਈ ਜਾਂਦੇ ਹਾਂ ਕਾਰਗਿਲ, ਤੇ ਕਾਰਗਿਲ ਹੈਗਾ ਇੱਥੋਂ ਅਜੇ 190 ਕਿਲੋਮੀਟਰ। ਕੋਸ਼ਿਸ਼ ਆਪਣੀ ਸੋਨਮਾਰਗ ਦੀ ਆ, ਤੇ ਰਾਤ ਪਲਾਨ ਬਣਿਆ ਸੀਗਾ ਸ਼੍ਰੀਨਗਰ ਦਾ, ਤੇ ਉਦੋਂ ਮਾੜਾ ਜਿਹਾ ਘਟ ਕੇ ਫਿਰ ਸੋਨਮਾਰਗ ਆ ਗਏ, ਤੇ ਹਜੇ ਗੱਲਾਂ ਹੁਣ ਕਾਰਗਿਲ ਦੀਆਂ ਰਹਿ ਗਈਆਂ। ਮੌਕਾ ਵੇਖਦੇ ਆ ਕਿੱਥੋਂ ਤੱਕ ਪਹੁੰਚਦੇ ਆ। ਜੇ ਤਾਂ 2 ਘੰਟੇ ਟਿਕਾ ਕੇ ਲਾ ਲਏ ਨਾ, ਫਿਰ ਤਾਂ ਵਾਟਾਂ ਖਿੱਚ ਦਾਂਗੇ ਬਹੁਤ। ਪਹਾੜਾਂ 'ਚ ਵੀ ਇਹੋ ਜਿਹੇ ਰੋਡ ਮਿਲ ਜਾਂਦੇ ਆ ਜਿੱਥੇ 120-30 ਤੇ ਕਰ ਸਕਦੇ ਆ ਆਪਾਂ। ਆਹ ਰੋਡ ਆ, ਪਿੱਛੇ ਆਉਂਦਾ ਤਾਰਾ ਸਿੰਘ ਉੱਤੇ ਚੜ੍ਹਿਆ, ਵੇਖਦੇ ਆ ਕੀ ਕਰਦਾ ਹੈ। ਬਹੁਤ ਸੋਹਣਾ ਰੋਡ ਸੀਗਾ, ਬੜਾ ਨਜ਼ਾਰਾ ਆਈ ਜਾਂਦਾ ਸੀ। ਆਹ ਰੱਸਾ ਜਿਹਾ ਲਾਇਆ ਪਿਆ ਸੀ ਇੱਕ, ਉਹ ਸਾਹਮਣੇ ਆਂਹਦੇ ਐਂਟਰੀ ਕਰਾਓ, ਪਤਾ ਨਹੀਂ ਕਾਹਦੀਆਂ ਐਂਟਰੀਆਂ ਕਰਦੇ ਥਾਂ ਥਾਂ ਤੇ ਇਹ। ਚਲੋ ਕੋਈ ਗੱਲ ਨਹੀਂ, ਪਰ ਸਵਾਦ ਜਿਹਾ ਮਾਰਤਾ ਇਹਨਾਂ ਨੇ। ਹੁਣ ਆਊਗਾ ਅੱਗੇ ਜੀ ਰੈਮਦੁੰਗ, 59 ਕਿਲੋਮੀਟਰ ਹੈ, ਗਲੇਸ਼ੀਅਰ ਆਂਹਦੇ ਬਹੁਤ ਵੱਡਾ। ਵੇਖਦੇ ਚੱਲ ਕੇ ਕਿੱਡਾ ਕੁ ਵੱਡਾ ਗਲੇਸ਼ੀਅਰ। ਅੱਛਾ, ਇੰਡੀਆ ਦਾ ਇੱਕੋ ਇੱਕ ਇਕਲੌਤਾ ਗਲੇਸ਼ੀਅਰ ਆਪਣੇ ਕੋਲੇ ਰੈਮਦੁੰਗ, ਉਹ ਵੇਖਾਂਗੇ ਅੱਜ ਆਪਾਂ, ਹੈਂ। ਕਮਾਲ ਦੀ ਗੱਲ ਆ, ਬਸ ਪਾਸ ਆ ਗਿਆ, ਚੜ੍ਹਾਈ ਸ਼ੁਰੂ ਹੈ, ਵੇਖਦੇ ਹਾਂ ਇੰਡੀਆ ਦਾ ਇਕਲੌਤਾ ਗਲੇਸ਼ੀਅਰ ਰੈਮਦੁੰਗ ਆ ਵੀਰਿਓ ਮੇਰਾ, ਨੋਟ ਕਰ ਲਓ ਕਾਪੀ ਚੁੱਕ ਕੇ, ਕੋਈ ਭੁੱਲ ਨਾ ਜਾਇਓ। ਇਕਲੌਤਾ ਸ਼ਬਦ ਬੋਲਿਆ ਮੈਂ, ਇਕਲੌਤਾ। ਸਾਹਮਣੇ ਵਗਦੇ ਝਰਨੇ ਦੱਸਦੇ ਵੀ ਆਪਾਂ ਬਰਫ਼ਾਂ ਦੇ ਨੇੜੇ ਆ ਗਏ ਆ। ਕਈ ਝਰਨੇ ਟੱਕਰਨਗੇ ਆਪਾਂ ਨੂੰ ਇੱਥੇ ਹੁਣ। ਉਹ ਦੋ, ਤਿੰਨ, ਚਾਰ ਸਾਹਮਣੇ ਹੀ ਆ। ਚਲੋ ਲੈ ਵੀ, ਆਹ ਵੇਖੋ ਪੂਰਾ ਝਰਨਾ ਕਿਵੇਂ ਰੋਡ ਦੇ ਉੱਤੇ ਪਈ ਜਾਂਦਾ ਪਾਣੀ। ਤਾਰਾ ਸਿੰਘ ਦਾ ਨਹਾਉਣ ਦਾ ਇਰਾਦਾ ਤਾਂ ਨਹੀਂ ਕਿਤੇ ਵਿੱਚ? ਕੀ ਚਾਹੁੰਦਾ ਇਹ?
ਝਰਨੇ। ਹਾਂ, ਆਪਾਂ ਜਾ ਰਹੇ ਹਾਂ ਰੈਂਗਡੁਮ ਗਲੇਸ਼ੀਅਰ ਤੇ ਠੰਡ ਬਹੁਤ ਵੱਧ ਗਈ ਹੈ ਤੇ ਆਪਾਂ ਰੇਨਕੋਟ ਪਾ ਲਏ ਆ ਚੁੱਕ ਕੇ ਹੁਣ ਕੇਰਾਂ। ਬਾਕੀ ਗਾਂਹ ਜਾ ਕੇ ਵੇਖਦੇ ਕੀ ਮਾਹੌਲ ਹੋਰ ਬਣਦਾ। ਆਹ ਕੁਛ ਵੇਖਣ ਵਾਲਾ ਬਸ, ਆਹ ਜੋ ਵੇਖ ਕੇ ਆਨੰਦ ਆ ਰਿਹਾ ਨਾ, ਇਹ ਵੇਖਣ ਵਾਲਾ ਬੰਦਾ ਹੀ ਮਹਿਸੂਸ ਕਰ ਸਕਦਾ, ਦੂਜੇ ਨੂੰ ਨਹੀਂ ਪਤਾ ਲੱਗਣਾ ਵੀ ਇਹ ਕੀ ਗੱਲਬਾਤ ਆ। ਸਿਰਾ ਜਿਹਨੂੰ ਕਹਿੰਦੇ ਆ ਨਾ ਬਸ। ਵੀ ਆਪਾਂ ਪਹੁੰਚ ਗਏ ਆ ਬਿਲਕੁਲ ਟੌਪ ਤੇ, ਜਿੱਥੇ ਗਲੇਸ਼ੀਅਰ ਕਹਿੰਦੇ। ਇਹ ਆਪਣਾ ਇੰਡੀਆ ਦਾ ਇੱਕੋ ਇੱਕ ਗਲੇਸ਼ੀਅਰ ਹੈ। ਬਹੁਤ ਪਾਣੀ ਜਾਂਦਾ ਇੱਥੋਂ, ਇਹਨਾਂ ਨਦੀਆਂ ਵਗਦੀਆਂ। ਉਹ ਸਾਹਮਣੇ ਹੁਣ ਜੰਮਿਆ ਪਿਆ ਪੂਰਾ। ਆਹ ਵੇ, ਇੱਕੋ ਹੀ ਗਲੇਸ਼ੀਅਰ ਆ। ਵੱਡੀ ਗੱਲ ਇਹ ਆ ਵੀ ਹੋਰ ਕੋਈ ਬਾਹਲੇ ਗਲੇਸ਼ੀਅਰ ਹੈ ਨਹੀਂ ਆਪਣੇ ਕੋਲੇ। ਇਹ ਵੀ ਨਾ ਬਾਈ, ਇੱਕੋ ਗਲੇਸ਼ੀਅਰ ਹੈ ਨਾ ਆਪਣਾ ਇੰਡੀਆ ਦਾ? ਠੀਕ ਆ। ਆ ਵੇਖ ਲਓ, ਗਰਮੀ ਹੈ ਤੇ ਬਰਫ਼ ਹਜੇ ਵੀ ਰੋਡ ਤੇ ਜੰਮੀ ਪਈ ਹੈ। ਜਨਵਰੀ, ਫਰਵਰੀ, ਮਾਰਚ 'ਚ ਤਕਰੀਬਨ ਇਹ ਸਾਰਾ ਕੁਝ ਬੰਦ ਹੀ ਹੁੰਦਾ ਹੈ। ਉਦੋਂ ਵੇਖ ਲਓ ਕਿੰਨੀ ਸਨੋ ਹੋਊਗੀ ਇੱਥੇ, ਕਮਾਲ ਹੋਈ। ਮੁੰਡੇ ਖੜ੍ਹ ਗਏ ਇੱਥੇ, ਕਹਿੰਦੇ ਬਰਫ਼ਾਂ 'ਚ ਥੋੜ੍ਹੀ ਬਹੁਤੀ ਫੋਟੋਗ੍ਰਾਫੀ ਕੀਤੀ ਜਾਊਗੀ। ਜਲ ਜੀਵਨ ਮਿਸ਼ਨ, ਇੱਥੇ ਤਾਂ ਨਹੀਂ ਜਲ ਮੁੱਕਦਾ, ਹੋਰ ਜਿੱਥੇ ਮਰਜ਼ੀ ਮੁੱਕ ਜੇ। ਇਹ ਹੈ ਵੀਰੇ ਸਨੋ, ਕਹਿੰਦੇ ਸਨੋ। ਵੇਖੀਏ ਤੁਰ ਕੇ। ਹਾਂ। ਐ ਨਰੈਣ ਲੈ ਰਿਹਾ ਆਨੰਦ, ਬਰਫਾਂ ਦੇ ਆਨੰਦ। ਆਪਾਂ ਤਾਂ ਆਪ ਪਾਵਾਂਗੇ ਬਈ ਫਿਰ। ਇੱਕ, ਦੋ, ਤਿੰਨ, ਚਾਰ, ਪੰਜ। ਆ ਜਾ ਬਈ, ਪੂਰਾ ਹੀ ਆ ਸਾਰਾ ਕੁਛ। ਆ ਜਾਓ। ਬਸ ਸਾਰਾ ਟੋਟਲ ਗਲੇਸ਼ੀਅਰ ਹੀ ਆ। ਆਵੇ ਗਰਮੀ ਨਾਲ ਪਾਣੀ ਵਗੀ ਜਾਂਦਾ, ਬਰਫਾਂ ਹੀ ਬਰਫਾਂ ਇੱਥੇ। ਸਾਹਮਣੇ ਦੇਖੋ, ਵੱਡੇ ਬਰਫ਼ ਦੀਆਂ ਕੰਧਾਂ ਬਣੀਆਂ ਪਈਆਂ ਇੱਧਰ। ਓ ਹੋ ਹੋ ਹੋ। ਬਰਫਾਂ ਨਾਲ ਖੇਡੀ ਜਾਂਦਾ ਤਾਰਾ ਸਿਉਂ। ਹਾਂ, ਇੱਥੇ ਇੰਸਟਾ ਚਲਾ ਨਰਾਇਣ, ਇੰਸਟਾ ਚਲਾ ਬਈ ਓਏ। ਬਈ ਜੰਗਲੀ ਬਿੱਲੇ ਨਹੀਂ, ਜੰਗਲੀ ਚੂਹੇ ਆ ਇੱਥੋਂ ਦੇ। ਚੂਹੇ, ਮੂੰਹ ਜਮਾ ਚੂਹੇ ਵਾਲਾ, ਉਹੀ ਤੋਰ ਆ। ਚੂਹਾ ਹੈ ਚੂਹਾ। ਲੈ ਵੀ, ਆ ਵੀ ਜ਼ਬਰਦਸਤ ਮਾਹੌਲ ਆ। ਉਹ ਆਹ ਕਿੱਧਰੋਂ ਆ ਗਿਆ ਟਰੱਕ? ਹੈਗਾ, ਹੈਗਾ ਤਾਂ। ਇੱਕ ਹੋਰ ਆ ਗਿਆ। ਇੱਥੇ ਖੁੱਲ੍ਹਾ ਥਾਂ ਵੇਖ ਕੇ ਇੱਥੇ ਰੋਕ ਲਓ ਸਾਈਡ। ਹਾਂ, ਬਹੁਤ ਬਰਫ਼ ਆ ਵੀ। ਕਮਾਲ ਹੋਈ ਪਈ, ਕਿਆ ਸੀਨ ਆ ਯਾਰ, ਨਜ਼ਾਰਾ ਹੀ ਆ ਗਿਆ ਦੇਖ ਕੇ ਨਾ। ਆਹਾ ਹਾ, ਵਾਹ, ਬਸ ਵੇਖੀ ਚੱਲੋ।
ਵੇਖੋ ਸਾਹਮਣੇ ਐਨ ਪਹਾੜ ਤੇ ਬਣਾਈ ਆ, ਕੀ ਮੋਨੈਸਟਰੀ ਆ, ਸੋਹਣਾ ਮਾਹੌਲ ਆ। ਆਪਾਂ ਆ ਗਏ ਰੰਗਦੁਮ, ਛੋਟਾ ਜਿਹਾ ਪਿੰਡ ਜਿਹਾ ਹੀ ਆ, ਕੋਈ ਜ਼ਿਆਦਾ ਤਾਂ ਨਹੀਂ। ਚਾਹ ਪੀਣ ਦਾ ਮਨ ਹੈਗਾ ਇੱਥੇ, ਵੇਖਦੇ ਫਿਰਦੇ ਕੋਈ ਢਾਬਾ ਢੁੱਬਾ ਜਿਹਾ ਟੱਕਰ ਗਿਆ ਤਾਂ ਇੱਥੋਂ ਪੀ ਲਾਂਗੇ, ਨਹੀਂ ਫਿਰ ਆਪਦੀ ਬਣਾਵਾਂਗੇ, ਸਮਾਨ ਹੈਗਾ ਸਾਰਾ। ਹਵਾ ਜੀ ਬਾਹਲੀ ਵਗਦੀ ਆ। ਲਓ ਜੀ, ਰੰਗਦਮ ਤਾਂ ਮੁੱਕ ਗਿਆ, ਚਾਹ ਨਹੀਂ ਆਈ। ਲੈ ਵੀ, ਚਾਹ ਵਾਲਾ ਕੰਮ ਤਾਂ ਕੈਂਸਲ ਕਰਤਾ, ਹੁਣ ਸ਼ੇਕ ਬਣਾਇਆ ਜਾਊਗਾ। ਕੇਲੇ ਆਪਣੇ ਕੋਲੇ ਆ, ਦੁੱਧ ਵੀ ਕੋਲੇ ਆ। ਨਰਾਇਣ ਸਿੰਘ ਦੀ ਡਿਊਟੀ ਲੱਗ ਗਈ ਆ। ਤਾਰਾ ਸਿੰਘ ਥੋੜਾ ਢਿੱਲੀ ਹੋ ਗਈ ਆ, ਤਾਰਾ ਸਿੰਘ ਢਿੱਲੀ ਹੋ ਗਿਆ ਟੇਢਾ। ਕਾਰਗਿਲ ਹੈਗਾ ਇੱਥੇ 120 ਕਿਲੋਮੀਟਰ। ਦੂਜੇ ਬੰਦੇ ਤੁਰ ਗਏ, ਆਪਾਂ ਤੁਰਨ ਲੱਗੇ ਆ। ਨਾਨ ਸਟਾਪ ਕਾਰਗਿਲ ਤੱਕ ਚੱਲਣਾ ਹੁਣ ਘੱਟੋ ਘੱਟ। ਗਾਂਹ ਵੇਹਨੇ ਕੀ ਮਾਹੌਲ ਬਣਦਾ। ਆਹ ਜਿਹੜੇ ਏਰੀਆ 'ਚ ਫਿਰਦੇ ਆ ਆਪਾਂ, ਜਮਾਂ ਇਹ ਸੁੰਨਸਾਨ ਏਰੀਆ ਬਸ। ਕੋਈ ਇੱਕ ਅੱਧੀ ਗੱਡੀ ਕਦੇ ਕਦਾਈ ਮਿਲਦੀ ਵਿਰਲੀ ਵਿਰਲੀ, ਬਾਈਕਰ ਤਾਂ ਕੋਈ ਨਹੀਂ ਮਿਲਿਆ, ਨਾਰਮਲ ਟੂਰਿਸਟ ਵੀ ਨਹੀਂ ਮਿਲਿਆ ਕੋਈ, ਲੋਕਲ ਗੱਡੀ ਕੋਈ ਲੰਘਦੀ ਕਦੇ ਕਦੇ। ਬਹੁਤ ਤੇਜ਼ ਹਵਾ ਵਗਦੀ ਇੱਥੇ, ਬੁਰਾ ਹਾਲ ਆ, ਠੰਡ ਹੀ ਠੰਡੀ। ਓਏ ਹੋਏ ਹੋਏ ਹੋਏ। 117, ਸ਼੍ਰੀਨਗਰ 319, ਸ਼੍ਰੀਨਗਰ 319 ਜ਼ਿਆਦੇ ਆ, ਨਹੀਂ ਜਾਇਆ ਜਾਣਾ। ਬਹੁਤ ਸੋਹਣਾ ਰੋਡ ਸੀ, ਬੜਾ ਸਵਾਦ ਆਈ ਜਾਂਦਾ ਸੀ। ਅਚਾਨਕ ਹੀ ਸਵਾਦ ਤੇ ਪਰ ਸੁਹਾਗਾ ਫਿਰ ਜਾਂਦਾ ਹੈ। ਇਹੋ ਜਿਹਾ ਰੋਡ ਆ ਗਿਆ ਕਹਿੰਦੇ ਹੁਣ, ਇਹੋ ਜਿਹਾ। ਹੁਣ ਸਪੀਡ ਆ 20 ਦੀ, ਪਹਿਲਾਂ ਆਏ ਆ 100 ਤੇ। ਹਜੇ ਗਾਂਹ ਪਤਾ ਨਹੀਂ ਕੀ ਹੋਣਾ, ਇਦੋਂ ਚੰਗਾ ਆਊ ਕਿ ਮਾੜਾ ਆਊ, ਉਹ ਹਜੇ ਗਾਂਹ ਚੱਲ ਕੇ ਪਤਾ ਲੱਗੂ। ਆਏ ਹਾਏ ਹਾਏ ਹਾਏ, ਜਦੋਂ ਰੋਡ ਇਹੋ ਜਿਹਾ ਆ ਜਾਂਦਾ ਨਾ, ਫਿਰ ਮੁੰਡੇ ਦਾ ਮੱਲੋ ਮੱਲੀ ਹਾਸਾ ਨਿਕਲ ਜਾਂਦਾ ਹੈ। ਵੇਖੋ ਝਰਨੇ ਹੀ ਝਰਨੇ। 4-5 ਕਿਲੋਮੀਟਰ ਟੋਟਾ ਮਾੜਾ ਮਾੜਾ ਸੀ ਤੇ ਸਾਹਮਣੇ ਫੇਰ ਸੜਕ ਆ ਗਈ ਤੇ ਮੁੰਡੇ ਆਪਣੇ ਫੇਰ ਖੁਸ਼ ਹੋ ਗਏ। ਆਏ ਹਾਏ ਹਾਏ ਹਾਏ, ਬਾਹਲੀਆਂ ਉਖਲੀਆਂ ਬਈ। ਇਹ ਇਹੋ ਜਿਹੀ ਸੜਕ ਚਾਹੀਦੀ ਸਾਨੂੰ, ਇਹੋ ਜਿਹੀ ਵੀਰੇ। ਐਦੋਂ ਘੱਟ ਨਹੀਂ ਗੱਲ ਕਰਦੇ ਕਿਸੇ ਨਾਲ। ਆਹ ਆ ਗਈ। ਆਹ ਬਰਫ਼ ਪਤਾ ਨਹੀਂ ਕਦੋਂ ਦੀ ਪਈ ਹੈ, ਖੁਰੀ ਨਹੀਂ, ਐਨ ਪੁਰਾਣੀ ਹੋਈ ਪਈ ਹੈ ਬਹੁਤ। ਇੱਧਰ ਵੀ ਪੂਰੀ ਬਰਫ਼ ਹੀ ਬਰਫ਼ ਆ ਨਾਲ ਆਪਣੇ ਖੱਬੇ ਪਾਸੇ ਇੱਧਰ। ਆ ਵੇ ਕਿੰਨਾ ਸੋਹਣਾ ਵਿਊ, ਖਤਰਨਾਕ ਜਿਹਾ ਵੀ ਹੈ ਤੇ ਸੋਹਣਾ ਵੀ ਹੈ। ਕਿੰਨਾ ਸੋਹਣਾ ਪਿੰਡ ਆ, ਕਮਾਲ ਹੋਈ ਪਈ ਹੈ। ਵਿੱਚ ਖੇਤੀ ਵੀ ਹੈ, ਦਰਖਤ ਵੀ ਹੈ, ਕੋਲ ਦੀ ਨਦੀ ਜੀ ਜਾਂਦੀ ਹੈ। ਕਿਆ ਨਜ਼ਾਰਾ ਯਾਰ, ਬਹੁਤ ਹੀ ਹਰਿਆਲੀ ਆ, ਸੋਹਣਾ ਹੈ। ਇੱਕ ਵਾਟਰ ਕ੍ਰੋਸਿੰਗ ਜੀ ਹੋਰ ਆ। ਨਰੈਣ ਵਾਲਾ ਪਾਸਾ ਸਹੀ ਲੰਘ ਗਿਆ, ਇੱਥੋਂ ਦੀ ਲੰਘਾਉਂਦੇ ਆ। ਆ ਬੱਲੇ, ਲੰਘ ਗਿਆ ਆਰਾਮ ਨਾਲ ਹੀ, ਸੌਖਾ ਸੀ। ਹੋ ਗਿਆ। ਸਾਹਮਣੇ ਕੋਈ ਨਿੱਕਾ ਜਿਹਾ ਸ਼ਹਿਰ ਆਇਆ, ਕੋਈ ਨਾਂ ਨੂੰ ਦਾ ਪਤਾ ਨਹੀਂ, ਕਸਬਾ ਜਿਹਾ ਟਾਈਪ ਆ, ਪਰ ਰੌਣਕ ਜਿਹੀ ਵਾਲਾ ਮਾਹੌਲ ਆ ਇੱਥੇ। ਪਤਾ ਨਾਂ ਨੂੰ ਨਹੀਂ ਪਤਾ ਕੀ ਆ। ਆ ਪਿਛਲੇ 15-20 ਮਿੰਟਾਂ ਤੋਂ ਆਪਾਂ ਬਸ ਆਹ ਪਿੰਡਾਂ ਜਿਹਾਂ ਵਿੱਚ ਦੀ ਜਾਈ ਜਾਂਦੇ ਆ। ਜਵਾਕ ਬੜੇ ਖੁਸ਼ ਹੁੰਦੇ ਵੇਖ ਵੇਖ ਕੇ।
ਪੂਰਾ ਸੋਹਣਾ ਮਾਹੌਲ ਆ ਯਾਰ ਇਹਨਾਂ ਦਾ, ਵਾਈਬ ਜੀ ਘੈਂਟ ਆ ਇੱਥੇ। ਇੱਕ ਆ ਫਿਰਦਾ ਨਿੱਕੂ ਜਿਹਾ ਕਿਵੇਂ ਐ, ਰੋਡ ਬਾਹਲਾ ਸਿੰਗਲ ਜਿਹਾ ਰੋਡ ਆ। ਬਹੁਤ ਖੁਸ਼ ਰਹਿੰਦੇ ਆ ਐ ਬੱਲੇ। ਲਓ ਵੀ ਰੋਡ ਆ ਗਿਆ ਵੱਡਾ, ਫੇਰ ਚੱਕ ਦਿਓ ਫੱਟੇ ਕਰਾਂ। ਸੋਹਣਾ ਯਾਰ, ਸੋਹਣਾ ਮਾਹੌਲ, ਬਹੁਤ ਸੋਹਣਾ। ਉਹ ਫਿਰ ਨਾਲ ਦੀ ਨਾਲ ਹੀ ਕੱਚਾ ਆ ਗਿਆ। ਆਹ ਤਾਂ ਯਾਰ ਮਾੜੀ ਗੱਲ ਹੈ। ਆਪਾਂ ਨਾ ਕਸ਼ਮੀਰ ਦੇ ਏਰੀਏ 'ਚ ਫਿਰਦੇ ਆ, ਕਸ਼ਮੀਰ ਦੇ ਪਿੰਡ ਆ ਇਹ। ਇਹ ਤਾਂ ਘਰ ਆ, ਹੁਣ ਨਵੇਂ ਪਾਈ ਜਾਂਦੇ ਢਾਹ ਢਾਹ ਕੇ। ਕਿ ਪਾਕਿਸਤਾਨ ਦੇ ਬੰਬਾਂ ਨਾਲ ਢਾਏ ਕਿਤੇ? ਨਹੀਂ, ਉਹ ਆਪ ਹੀ ਢਾਏ ਲੱਗਦੇ ਆ। ਓਏ ਕੇਵ ਦੇ ਅੱਗੇ ਜਾ ਕੇ ਆਪਾਂ ਪਤਾ ਨਹੀਂ ਸਹੀ ਹੈ ਗਲਤ ਆ, ਪਰ ਵੇਖਣ ਨੂੰ ਬੜਾ ਕੁਛ ਮਿਲ ਗਿਆ। ਬਹੁਤ ਸੋਹਣੇ ਪਿੰਡ, ਮਾਹੌਲ ਤੇ ਰੇਤਾ ਵੀ ਨਾਲ ਹੀ ਆ। ਆ ਜਾ ਆ ਜਾ, ਆ ਜਾ। ਵੇਖ ਸਾਰੇ ਜਵਾਕਾਂ ਨੂੰ ਪਤਾ ਨੀ ਕੌਣ ਕਹਿੰਦਾ ਵਾਏ ਦੂਰ ਆ ਪੁੱਤ ਤੂੰ ਆ ਲੈ। ਉਹ ਬਾਹਲੇ ਖੁਸ਼ ਹੁੰਦੇ ਯਾਰ ਜਵਾਕ। ਹੁਣ ਪਿੰਡਾਂ ਵਾਲਾ ਰਾਹ ਜਿਹਾ ਖਤਮ ਹੋ ਗਿਆ, ਵਧੀਆ ਰੋਡ ਆ ਗਿਆ। ਇਹੋ ਜਿਹੇ ਰੋਡ ਤੇ ਵਾਟ ਸੋਹਣੀ ਨਿਬੜ ਜਾਂਦੀ ਆ। ਕਾਰਗਿਲ ਪੁਲਿਸ, ਇੱਥੇ ਵੀ ਇੱਕ ਐਂਟਰੀ। ਬਾਹਲਾ ਸ਼ਾਨਦਾਰ ਏਰੀਆ ਯਾਰ, ਜਿੰਨੇ ਪਿੰਡ ਵੇਖੇ ਨਾ ਇੱਧਰ ਬਾਹਲੇ ਸੋਹਣੇ, ਬੜਾ ਜੀ ਲੱਗਦਾ, ਘੈਂਟ ਵਾਈਬ ਆਉਂਦੀ ਆ। ਚਾਹ ਚੂ ਪੀ ਲਈ ਆਪਾਂ ਇੱਥੋਂ, ਤੇ ਲੋਕੇਸ਼ਨ ਆਪਾਂ ਨੂੰ ਸੋਹਣੀ ਲੱਗੀ, ਤਾਂ ਕਰਕੇ ਅੱਧਾ ਪੌਣਾ ਘੰਟਾ ਬੈਠੇ ਰਹੇ, ਕਿਉਂਕਿ ਆਪਾਂ ਅੱਜ ਜ਼ਿਆਦਾ ਦੂਰ ਨਹੀਂ ਜਾਣਾ, ਕਾਰਗਿਲ ਤੱਕ ਹੀ ਜਾਣ ਦਾ ਸੀ ਪਲਾਨ। ਕਾਰਗਿਲ ਇੱਥੋਂ 30 ਕਿਲੋਮੀਟਰ ਵੱਧ ਤੋਂ ਵੱਧ ਹੋਰ ਆ ਬਸ। ਤੇ ਸੋਹਣਾ ਮਾਹੌਲ ਆ ਯਾਰ ਪਿੰਡਾਂ ਦਾ ਨਾ, ਜੀ ਲੱਗਦਾ ਇੱਥੋਂ ਦੇ ਪਿੰਡਾਂ 'ਚ, ਵਧੀਆ। ਉਹ ਬੜਾ ਤੇਜ਼ ਨਾਲਾ ਜਿਹਾ ਆ ਗਿਆ, ਬਹੁਤ ਤੇਜ਼ ਪਾਣੀ ਆ ਬਈ। ਵਿੱਕੀ ਧਿਆਨ ਨਾਲ ਲੰਘੀ ਆ ਗੱਡੀ, ਗੱਡੀ ਦਾ ਟਾਇਰ ਵੇਖ ਲਾ, ਬੜਾ ਤੇਜ਼ ਪਾਣੀ ਆ ਤਾਂ ਯਾਰ। ਵਿੱਕੀ ਨੂੰ ਵੇਖ ਲਈਏ ਕਿੱਥੋਂ ਦੀ ਲੰਘਾਉਂਦਾ ਪਹਿਲਾਂ। ਚੱਲ ਕਤਾਰਾ ਸਿੰਘ ਅੱਗੇ ਲੱਗ। ਓਏ ਆਹ ਤਾਂ ਬਿਨ ਸੋਚੇ ਹੀ ਕੁਛ ਆ ਗਿਆ, ਐਡਾ ਵੱਡਾ ਕੰਮ ਜਿਹਾ। ਉਹ ਵੇਂਹਦਾ ਨਾ, ਉਹਦਾ ਟਾਇਰ ਵੇਖ ਲੈ ਗੱਡੀ ਵਾਲੇ ਦੇ ਵੀ ਕਿੱਥੋਂ ਦੀ ਲੰਘਾਊਗਾ ਉਹ, ਅੰਦਾਜ਼ਾ ਆ ਜਾਊ ਆਪਾਂ ਨੂੰ। ਉਹ ਠੀਕ ਆ, ਉਹ ਇੱਥੋਂ ਜੇ ਲੰਘਾਉਣਾ ਬਸ ਆਪਾਂ। ਕਰੀ ਮਾੜਾ ਗਾਂਹ ਕਰੀ ਬਈ, ਹੁਣ ਲੰਘਾ ਦਈਏ ਥਾਂ ਦਈਏ। ਓਕੇ ਲੈ ਬਈ, ਹੁਣ ਇਹਨੇ ਕਿੱਥੋਂ ਦੀ ਲੰਘਾਤਾ, ਸਹੀ ਆ। ਲੈ ਆਪਣੀ ਵਾਰੀ ਆ ਗਈ, ਹੁਣ ਆਪਾਂ ਵੀ ਲੰਘਾ ਦਈਏ ਇੱਥੋਂ ਦੀ। ਇਹ ਨਜਾਇਜ਼ ਹੀ ਇੰਨਾ ਵੱਡਾ ਜਿਹਾ, ਲੰਘੇ ਲੰਘੇ ਲੰਘੇ, ਸੌਖਾ ਹੀ ਆ ਕੰਮ। ਕਿੰਨੇ ਸੋਹਣੇ, ਨਾ ਨਾ ਜੰਡ ਆ ਨਾ ਕੋਈ ਟਾਹਲੀ ਆ, ਪਤਾ ਨਹੀਂ ਕੀ ਆ, ਵੱਖਰਾ ਜਿਹਾ ਹੀ ਕੁਛ ਆ, ਪਰ ਸੋਹਣੇ ਆ। ਆਹਾ ਬਸ ਸਵਰਗ, ਜਿਹਨੂੰ ਕਹਿੰਦੇ ਨਾ ਸਵਰਗ ਕਸ਼ਮੀਰ ਸੋਹਣਾ, ਆਹ ਵੇਖੋ ਕਸ਼ਮੀਰ ਆਏ ਆ। ਕਿਆ ਯਾਰ ਇੱਥੇ ਜੀ ਲੱਗਦਾ ਕੋਈ ਯਾਰ, ਓਏ ਹੋਏ ਹੋਏ, ਸ਼ਬਦ ਹੈ ਨਹੀਂ ਕੁਛ ਕਹਿਣ ਨੂੰ, ਬਸ ਸਿਰਾ ਹੀ ਹੋਇਆ ਪਿਆ ਯਾਰ। ਯਾਰ ਬਾਹਲਾ ਸੋਹਣਾ ਯਾਰ ਕਸ਼ਮੀਰ ਤਾਂ ਨਾ, ਮੈਨੂੰ ਪਤਾ ਲੱਗਦਾ ਨਹੀਂ ਮੈਂ ਕਿਹੜੀ ਵੀਡੀਓ ਬਣਾਵਾਂ ਕਿਹੜੀ ਨਾ ਬਣਾਵਾਂ। ਬਸ ਜਿਹੜਾ ਵੀ ਪਿੰਡ ਆਉਂਦਾ ਨਾ, ਬਾਹਲਾ ਹੀ ਸੋਹਣਾ ਮਾਹੌਲ ਆ ਯਾਰ, ਸਿਰਾ ਹੋਇਆ ਪਿਆ, ਬਹੁਤ ਜੀ ਲੱਗਦਾ ਇੱਥੇ ਦਾ ਯਾਰ। ਬਹੁਤ ਹਰਿਆਲੀ, ਕਮਾਲ ਹੋਈ ਪਈ ਯਾਰ, ਆਹ ਕੁਦਰਤ ਆ ਬਸ। ਆ ਜਿਹੜੇ ਏਰੀਏ 'ਚ ਫਿਰਦੇ ਆ ਨਾ ਆਪਾਂ, ਉੱਥੇ ਬੋਰਡ ਲੱਗਾ ਸੀ ਵੀ ਸਿਆਲਕੋਟ, ਸਿਆਲਕੋਟ ਆ ਕੋਈ ਏਰੀਆ ਇੱਧਰਲਾ ਆਪਣਾ, ਉੱਧਰ ਵੀ ਹੈਗਾ, ਪਾਕਿਸਤਾਨ 'ਚ ਵੀ ਹੈਗਾ ਤੇ ਆਪਣੇ ਵੀ ਹੈਗਾ, ਪਰ ਬਾਹਲਾ ਸੋਹਣਾ ਏਰੀਆ, ਹੱਦੋਂ ਜ਼ਿਆਦਾ ਸੋਹਣਾ ਯਾਰ। ਕੀ ਦੱਸੀਏ ਤੁਹਾਨੂੰ ਵੀ ਕਿੰਨਾ ਸੋਹਣਾ ਏਰੀਆ। ਸਾਰਾ ਮੁਸਲਮਾਨ ਏਰੀਆ ਹੀ ਆ, ਬੁਰਕੇ ਬੁਰਕੇ ਪਾਏ ਆ, ਪਰ ਬੰਦੇ ਲੋਕ ਚੰਗੇ ਇੱਥੋਂ ਦੇ, ਵਧੀਆ ਖੁਸ਼ ਮਿਜਾਜ ਆ। ਆ ਜਾਂਦੀ ਕੋਈ ਦਰਿਆ ਵਗਦਾ, ਕੋਈ ਦਰਖਤ, ਪਹਾੜ, ਬਾਹਲਾ ਸੋਹਣਾ ਮਾਹੌਲ ਆ ਬਸ ਯਾਰ। ਮੈਂ ਕਿੰਨੇ ਕੁ ਵਾਰ ਦੱਸਾਂ ਇਹ ਗੱਲ, ਸਿਰਾ ਹੀ ਹੋਇਆ ਪਿਆ। ਉਹਦਾ ਵਿਊ ਕਿੰਨਾ ਸੋਹਣਾ ਲੱਗਦਾ ਹੈ, ਪਿੱਛੇ ਵੱਡੇ ਵੱਡੇ ਪਹਾੜ ਤੇ ਹੋਟਲ ਜਿਹਾ, ਕਿਆ ਯਾਰ ਸੋਹਣਾ ਕੰਮ ਆ। ਇੱਧਰ ਨੂੰ ਹੋਟਲ ਹੋਊਗਾ। ਲਓ ਜੀ, ਆਪਾਂ ਪਹੁੰਚ ਗਏ ਕਾਰਗਿਲ ਦੇ ਬਾਹਰਲੀ ਸਾਈਡ ਫਿਰਦੇ ਆ। ਇੱਥੇ ਵੀ ਸੋਹਣੇ ਹੋਟਲ ਆ। ਆ ਨਹਿਰ ਜੀ ਦੇ ਕੰਢੇ ਤੇ ਵੇਖਦੇ ਹਾਂ ਹੋਟਲ ਦਾ ਰਾਇਲ ਕਾਰਗਿਲ, ਇੱਥੇ ਲਾਤਾ ਕਹਿੰਦੇ ਰਾਇਲ ਕਾਰਗਿਲ। ਆਪਾਂ ਤਾਂ ਸਕੀਮ ਲਾਈ ਸੀਗੀ ਸੋਨਮਾਰਗ ਦੀ, ਪਰ ਤਾਰਾ ਸਿੰਘ ਕਹਿੰਦਾ ਨਹੀਂ ਬਈ, ਇੱਥੇ ਹੀ ਬ੍ਰੇਕ ਲਾਏ ਜਾਣਗੇ ਅੱਜ। ਲੈ ਵੀ ਦਾ ਰਾਇਲਸ ਕਾਰਗਿਲ ਤੇ ਸਾਹਮਣੇ ਉਹ ਸਨੋ ਵਾਲੇ ਪਹਾੜ, ਤੇ ਡਰ ਵਾਲੀ ਗੱਲਾਂ ਤੇ ਕੋਈ ਨਹੀਂ, ਮਾਹੌਲ ਇੱਥੇ ਵਧੀਆ ਹੁਣ ਸ਼ਾਂਤ ਹੈ। ਇੱਥੇ ਹੀ ਅੱਜ ਪਵਾਂਗੇ, ਲਾਉਨੇ ਸਮਾਨ ਸਮੂਨ। ਲਓ ਵੀ ਮਿੱਤਰੋ, ਰੂਮ ਆਪਾਂ ਨੂੰ ਮਿਲ ਗਿਆ, ਹੋਟਲ ਬਹੁਤ ਚੰਗਾ ਸੋਹਣਾ। ਔਰ ਆਪਣੇ ਇੱਧਰ ਆ ਬੰਦਿਆਂ ਨੇ ਆਪਣਾ ਸਮਾਨ ਲਾਤਾ ਹੈ। ਕਿਹੜਾ ਰੂਮ ਆਪਣਾ ਦੱਸੀ ਕਰਾਂ? ਲਾਸਟ ਵਾਲਾ ਤੇ ਕਹਾਂ ਹੈ?
ਲਾਸਟ ਵਾਲਾ।
ਇੱਕ ਇਹ ਵੀ ਹੈ?
हाँ सर।
ਦੋ ਹੈ ਨਾ? ਠੀਕ ਹੈ। ਲਓ ਵੀ ਹਾਂਜੀ, ਅੰਦਰ ਹਨੇਰਾ ਹੀ ਆ, ਕਰਦੇ ਆ ਚਾਨਣ, ਵੇਖਦੇ ਆ ਵਿਊ ਕਿਹੋ ਜਿਹਾ ਇੱਥੇ।
ਹਾਂ, ਵਧੀਆ ਸੋਹਣਾ ਕਮਰਾ, ਘੈਂਟ ਵਿਊ ਆ, ਨਜ਼ਾਰਾ, ਮੌਸਮ ਬੜਾ ਸ਼ਾਨਦਾਰ ਹੋ ਗਿਆ ਅੱਜ ਹਨਾ। ਜਿਹੋ ਜਿਹੇ ਰਿਵਿਊ ਅੱਜ ਦੇਖੇ ਨਾ ਆਪਾਂ padum ਤੋਂ ਲੈ ਕੇ ਕਾਰਗਿਲ ਤੱਕ, ਇਹੋ ਜਿਹੇ ਪਿੰਡਾਂ ਦਾ ਮਾਹੌਲ ਆਪਾਂ ਅੱਜ ਤੋਂ ਪਹਿਲਾਂ ਕਦੇ ਨਹੀਂ ਦੇਖਿਆ। ਕਸ਼ਮੀਰ ਵਾਕਿਆ ਹੀ ਸਵਰਗ ਆ ਬਾਈ। ਜਦੋਂ ਕਸ਼ਮੀਰ ਦੇ ਪਿੰਡਾਂ 'ਚ ਵੜਦੇ ਫਿਰ ਪਤਾ ਲੱਗਦਾ ਕਿੰਨਾ ਕੁ ਸੋਹਣਾ ਕਸ਼ਮੀਰ ਹੈ। ਚਲੋ ਹੁਣ ਕੱਪੜੇ ਕੁਪੜੇ ਲਾਹੁੰਦੇ ਆ, ਰੈਸਟ ਕਰਦੇ ਆ, ਕੱਲ੍ਹ ਨੂੰ ਮਿਲਦੇ ਆ ਸਵੇਰੇ। ਆ ਆਪਣਾ ਰੂਮ ਆ ਯਾਰ, ਬਾਹਰ ਵਿਊ ਆ, ਸਿਰਾ ਹੋਇਆ ਸਿਰਾ, ਠੰਡੀ ਠੰਡੀ ਹਵਾ, ਸਾਹਮਣੇ ਪਹਾੜ, ਹਰੇ ਹਰੇ ਦਰਖਤ ਤੇ ਥੱਲੇ ਬਣਾਈ ਜਾਂਦੇ ਪੂਲ, ਰੰਗ ਚੱਲੀ ਜਾਂਦਾ। ਜੇ ਫੇਰਾਂ ਦੇ ਉੱਤੋਂ ਬਾਲਟੀਆਂ ਨਾਲ ਪਾਣੀ ਚੁੱਕ ਕੇ ਇੱਧਰ ਪਾ ਦੇਣਾ,
ਟੈਪ ਲਾ ਕੇ।
ਟੈਪ ਲਾ ਕੇ। ਬਹੁਤ ਸੋਹਣਾ ਯਾਰ। ਜਿਹੜਾ ਰਸਤਾ ਨਾ padum ਤੋਂ ਆਉਂਦਾ ਕਾਰਗਿਲ, ਇਹ ਰਸਤਾ ਦਾ ਜ਼ਰੂਰ ਸਫ਼ਰ ਕਰਨ ਵਾਲਾ। ਇੰਨਾ ਸਿਰਾ ਮਾਹੌਲ ਆਪਾਂ ਅੱਜ ਤੱਕ ਨਹੀਂ ਦੇਖਿਆ। ਕਸ਼ਮੀਰ ਦੇ ਪਿੰਡਾਂ ਵਿੱਚ ਦੀ ਆਏ ਆ, ਹੱਦੋਂ ਸੋਹਣਾ। ਬਸ ਜਿਹਨੂੰ ਕਹਿੰਦੇ ਨਾ ਕਸ਼ਮੀਰ ਸਵਰਗ ਹੈ, ਉਹ ਅੱਜ ਪਤਾ ਲੱਗਾ ਵੀ ਵਾਕਿਆ ਹੀ ਕਸ਼ਮੀਰ ਸਵਰਗ ਹੈ। ਕਿਉਂ ਮੇਰਾ ਤੇਰੇ ਕੀ ਵਿਚਾਰ ਆ ਬਾਰੇ ਸਿਰਾ ਨਾ?
ਬਹੁਤ ਵਧੀਆ ਲੱਗਿਆ। ਮੈਂ ਕਹਿੰਦਾ ਬੰਦੇ ਨੂੰ ਪਿੰਡਾਂ 'ਚ ਘੁੰਮਣਾ ਚਾਹੀਦਾ ਜ਼ਿਆਦਾ ਹਨਾ।
ਹਾਂ, ਪਿੰਡਾਂ 'ਚ ਵੜੋ, ਸ਼ਹਿਰ ਛੱਡ ਕੇ ਨਾ। ਹੁਣ ਦੁਬਾਰਾ ਕਦੇ ਬਣਾਇਆ ਨਾ, ਕੱਲੇ ਕਸ਼ਮੀਰ ਤੋਂ ਬਣਾਵੇ ਤੇ ਉਹਦੇ ਪਿੰਡਾਂ ਵਿੱਚ ਜਾਵੇ ਬਸ। ਬਹੁਤ ਸ਼ਾਨਦਾਰ ਮਾਹੌਲ ਆ ਯਾਰ।